ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਸਿੱਖਾਂ ਦੇ ਗੌਰਵਮਈ ਇਤਿਹਾਸ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਸਾਖੀਆਂ ਮਿਲ ਜਾਣਗੀਆਂ ਜਿਹੜੀਆਂ ਇੱਕ ਸਿੱਖ ਤੇ ਇੱਕ ਗੁਰੂ ਦੇ ਆਪਸੀ ਰਿਸ਼ਤਿਆਂ ਨੂੰ ਬਿਆਨ ਕਰਦੀਆਂ ਹੋਣ, ਪਰ ਮੈਂ ਜਿਹੜੀ ਅੱਜ ਤੁਹਾਨੂੰ ਸਾਖੀ ਸੁਣਾਉਣ ਜਾ ਰਿਹਾ, ਉਹ ਇੱਕ ਗੁਰੂ ਵੱਲੋਂ ਇੱਕ ਸਿੱਖ ਨੂੰ ਕੀਤੇ ਗਏ ਵਾਅਦੇ ਅਤੇ ਇੱਕ ਸਿੱਖ ਦੇ ਵੱਲੋਂ ਸਬਰ ਤੇ ਸੰਤੋਖ ਦੀ ਕਹਾਣੀ ਹੈ। ਗੁਰਦੁਆਰਾ ਅੰਬ ਸਾਹਿਬ, ਜੀ ਹਾਂ, ਜਿਵੇਂ ਨਾਮ ਤੋਂ ਹੀ ਸਪਸ਼ਟ ਹੋ ਰਿਹਾ ਕਿ ਇਸ ਗੁਰੂ ਘਰ ਦਾ ਅੰਬ ਦੇ ਨਾਲ ਕੋਈ ਨਾ ਕੋਈ ਸੰਬੰਧ ਹੋਏਗਾ, ਇਤਿਹਾਸ ਹੋਏਗਾ ਤੇ ਵਾਕਈ ਇਹਦਾ ਇਤਿਹਾਸ ਅੰਬ ਦੇ ਨਾਲ ਜੁੜਿਆ ਹੋਇਆ ਹੈ। ਇਹ ਗੁਰੂ ਘਰ ਜਿਹੜਾ ਮੋਹਾਲੀ ਦੇ ਵਿੱਚ ਸਥਿਤ ਹੈ। ਪੰਜਾਬ ਦੇ ਪਿੰਡ ਲੰਬੀਆਂ ਦੇ ਭਾਈ ਕੁਰਮ, ਜਿਨ੍ਹਾਂ ਦਾ ਗੁਰੂ ਘਰ ਦੇ ਵਿੱਚ ਬੜਾ ਹੀ ਅਥਾਹ ਹੀ ਵਿਸ਼ਵਾਸ ਸੀ ਔਰ ਉਹਨਾਂ ਦੀ ਇਹ ਮਨ ਦੀ ਤਾਂਘ ਸੀ ਕਿ ਉਹ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਦੀਦਾਰੇ ਕਰਨ। ਇੱਕ ਵਾਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋਏ ਨੇ, ਦਰਬਾਰ ਸਾਹਿਬ ਆਏ ਹੋਏ ਨੇ, ਤਾਂ ਭਾਈ ਕੁਰਮ ਬਿਨਾਂ ਦੇਰੀ ਕੀਤਿਆਂ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ। ਉਹ ਉੱਥੇ ਪਹੁੰਚਦੇ ਨੇ ਤਾਂ ਵੇਖਦੇ ਨੇ ਕਿ ਦੂਰੋਂ ਦੁਰਾਡਿਓਂ ਸੰਗਤਾਂ ਆਈਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਸੰਗਤ ਵਿੱਚ ਵਰਤਾਉਣ ਲਈ ਲੈ ਕੇ ਆਈਆਂ ਨੇ ਜਾਂ ਗੁਰੂ ਘਰ ਦੇ ਲਈ ਲੈ ਕੇ ਆਈਆਂ ਨੇ, ਗੁਰੂ ਮਹਾਰਾਜ ਲਈ ਲੈ ਕੇ ਆਈਆਂ ਨੇ। ਤਾਂ ਉਹ ਦੇਖਦੇ ਕਿ ਕਾਬਲ ਦੀ ਵੀ ਸੰਗਤ ਆਈ ਹੋਈ ਹੈ। ਕਾਬਲ ਦੀ ਸੰਗਤ ਅੰਬ ਲੈ ਕੇ ਆਉਂਦੀ ਹੈ ਆਪਣੇ ਨਾਲ, ਬਹੁਤ ਵਧੀਆ ਅੰਬ ਜਿਹੜੇ ਕਾਬਲੀ ਅੰਬ ਲੈ ਕੇ ਆਉਂਦੀ ਹੈ। ਤੇ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅੰਬ ਜਿਹੜਾ ਉਹ ਸਾਰੀਆਂ ਹੀ ਸੰਗਤਾਂ ਦੇ ਵਿੱਚ ਵਰਤਾਇਆ ਜਾਵੇ। ਉਹ ਅੰਬ ਕਾਬਲ ਦੀ ਸੰਗਤ ਵੱਲੋਂ ਜਿਹੜੀ ਹੈ ਉੱਥੇ ਦੀਵਾਨ ਦੇ ਵਿੱਚ ਮੌਜੂਦ ਸੰਗਤ ਹੁੰਦੀ ਹੈ, ਉਹਨੂੰ ਵਰਤਾ ਦਿੱਤਾ ਜਾਂਦਾ ਤੇ ਇੱਕ ਅੰਬ ਜਿਹੜਾ ਉਹ ਭਾਈ ਕੁਰਮ ਨੂੰ ਵੀ ਮਿਲਦਾ। ਭਾਈ ਕੁਰਮ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਮੈਂ ਬਾਗਾਂ ਦੇ ਸ਼ਹਿਰ ਦੇ ਵਿੱਚੋਂ ਆਇਆ, ਬਾਗਾਂ ਦੇ ਦੇਸ਼ ਦੇ ਵਿੱਚੋਂ ਆਇਆ ਔਰ ਮੈਂ ਖਾਲੀ ਹੱਥ ਆਇਆ, ਗੁਰੂ ਮਹਾਰਾਜ ਲਈ ਕੁਛ ਨਹੀਂ ਲੈ ਕੇ ਆਇਆ। ਭਾਈ ਕੁਰਮ ਜਿਹੜਾ ਉਹ ਉਹਨੂੰ ਸੰਗਤ ਵਿੱਚ ਪ੍ਰਸ਼ਾਦ ਰੂਪੀ ਅੰਬ ਮਿਲਦਾ, ਉਹ ਉਸ ਨੂੰ ਆਪਣੇ ਕੋਲ ਰੱਖ ਲੈਂਦਾ। ਰਾਤ ਲੰਘਦੀ ਹੈ, ਸਵੇਰ ਹੁੰਦੀ ਹੈ, ਦਰਸ਼ਨ ਇਸ਼ਨਾਨ ਕਰਦਾ ਤੇ ਗੁਰੂ ਮਹਾਰਾਜ ਦੇ ਅੱਗੇ ਪੇਸ਼ ਹੋ ਜਾਂਦਾ ਤੇ ਉਹ ਅੰਬ ਗੁਰੂ ਸਾਹਿਬ ਨੂੰ ਭੇਟ ਕਰਦਾ ਕਿ ਇਹ ਤੁੱਛ ਜਿਹੀ ਭੇਂਟ ਮੇਰੇ ਵੱਲੋਂ। ਗੁਰੂ ਸਾਹਿਬ ਜਾਣੀ ਜਾਣ ਹੁੰਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਕੁਰਮ, ਇਹ ਤਾਂ ਉਹੀ ਅੰਬ ਹੈ ਜਿਹੜਾ ਕੱਲ੍ਹ ਅਸੀਂ ਸੰਗਤ ਵਿੱਚ ਵਰਤਾਇਆ ਸੀ ਤੇ ਸੰਗਤ ਵਿੱਚ ਵਰਤਾਇਆ ਹੋਇਆ ਅੰਬ ਤੂੰ ਸਾਨੂੰ ਦੇ ਰਿਹਾ। ਫਿਰ ਉਹ ਸ਼ਰਮਿੰਦਾ ਜਿਹਾ ਹੋ ਜਾਂਦਾ ਭਾਈ ਕੁਰਮ ਜੀ ਤੇ ਭਾਈ ਕੁਰਮ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ, ਮੈਂ ਆਇਆ ਤਾਂ ਬਾਗਾਂ ਵਾਲੇ ਸ਼ਹਿਰ ਤੋਂ ਆ, ਪਰ ਮੈਂ ਆਇਆ ਖਾਲੀ ਹੱਥ ਆਂ, ਮੈਂ ਬਹੁਤ ਸ਼ਰਮਿੰਦਾ। ਸੋ ਉਸ ਵਕਤ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਕੁਰਮ, ਤੇਰੀ ਇਹ ਆਸਥਾ ਜਿਹੜੀ ਇਹ ਕਬੂਲ ਹੋ ਗਈ ਹੈ, ਅਸੀਂ ਸੱਤਵੇਂ ਜਾਮੇ ਦੇ ਵਿੱਚ ਤੇਰੇ ਕੋਲ ਜ਼ਰੂਰ ਆਵਾਂਗੇ ਔਰ ਜਿੱਥੇ ਵੀ ਤੂੰ ਹੋਏਗਾ ਉੱਥੇ ਤੇਰੇ ਕੋਲ ਆ ਕੇ ਅੰਬ ਜ਼ਰੂਰ ਖਾਵਾਂਗੇ। ਭਾਈ ਕੁਰਮ ਇਹ ਸੁਣ ਕੇ ਬਹੁਤ ਖੁਸ਼ ਹੁੰਦੇ ਨੇ ਤੇ ਉਹ ਅੰਬ ਲੈ ਕੇ ਆਪਣੇ ਘਰ ਵਾਪਸ ਆ ਜਾਂਦੇ ਨੇ। ਸਮਾਂ ਲੰਘਦਾ ਜਾਂਦਾ ਹੈ, ਭਾਈ ਕੁਰਮ ਦੀ ਉਮਰ ਵੀ ਨਿਕਲਦੀ ਜਾਂਦੀ ਹੈ। ਭਾਈ ਕੁਰਮ ਜਿਹੜੇ ਨੇ ਉਹ ਬਜ਼ੁਰਗ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਨੇ ਔਰ ਉਹ ਮਨ ਦੇ ਵਿੱਚ ਇਹ ਤਾਂਘ ਲੈ ਕੇ ਬੈਠੇ ਹੁੰਦੇ ਨੇ ਕਿ ਕਿਸ ਵੇਲੇ ਗੁਰੂ ਪਾਤਸ਼ਾਹ ਆਉਣਗੇ, ਜਿਹੜਾ ਵਾਅਦਾ ਉਹਨਾਂ ਨੇ ਕੀਤਾ ਸੀਗਾ ਉਹ ਵਾਅਦਾ ਆਪਣਾ ਪੂਰਾ ਕਰਨਗੇ।
ਦਸੰਬਰ ਦੇ ਵਿੱਚ ਕਿਹਾ ਜਾਂਦਾ ਕਿ ਪੋਹ ਦੀ ਸੰਗਰਾਂਦ, ਯਾਨੀ ਕਿ ਦਸੰਬਰ ਦਾ ਮਹੀਨਾ ਸੀਗਾ, ਸੰਗਰਾਂਦ ਸੀਗੀ, ਤਾਂ ਭਾਈ ਕੁਰਮ ਜਿਹੜੇ ਨੇ ਉਹ ਆਪਣੇ ਅੰਬਾਂ ਦੇ ਬਾਗ ਦੇ ਵਿੱਚ ਬੈਠੇ ਹੁੰਦੇ ਨੇ, ਮੰਜੀ ਡਾਹ ਕੇ ਸੋ ਰਹੇ ਹੁੰਦੇ ਨੇ, ਲੇਟੇ ਹੁੰਦੇ ਨੇ। ਤਾਂ ਦੂਰ ਉਹਨਾਂ ਨੂੰ ਨਜ਼ਰ ਆਉਂਦਾ ਹੈ ਕਿ ਕੁਝ ਘੋੜੇ ਆ ਰਹੇ ਨੇ। ਤੇ ਜਦੋਂ ਉਹ ਘੋੜੇ ਕੋਲ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਗੁਰੂ ਹਰਰਾਏ ਸਾਹਿਬ ਆਪਣੇ ਸਿੱਖਾਂ ਦੇ ਨਾਲ ਉਹਨਾਂ ਦੇ ਕੋਲ ਆ ਕੇ ਖੜ੍ਹੇ ਹੋ ਜਾਂਦੇ ਨੇ। ਭਾਈ ਕੁਰਮ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ, ਅੱਖਾਂ ਦੇ ਵਿੱਚ ਨੀਰ ਆ ਜਾਂਦਾ ਤੇ ਉਹ ਗੁਰੂ ਪਾਤਸ਼ਾਹ ਦੇ ਚਰਨਾਂ ਨੂੰ ਹੱਥ ਲਾਉਂਦੇ ਨੇ ਕਿ ਤੁਸੀਂ ਆਪਣਾ ਵਾਅਦਾ ਨਹੀਂ ਭੁੱਲੇ, ਤੁਸੀਂ ਦਰਸ਼ਨ ਕਰਨ ਦੇ ਲਈ ਇੱਥੇ ਜ਼ਰੂਰ ਆਏ। ਔਰ ਗੁਰੂ ਹਰਰਾਏ ਸਾਹਿਬ, ਇਤਿਹਾਸ ਦੱਸਦਾ ਹੈ, ਗੁਰੂ ਹਰਰਾਏ ਸਾਹਿਬ ਮੁਸਕਰਾ ਕੇ ਕਹਿੰਦੇ ਨੇ ਕਿ ਦੇਖ ਭਾਈ ਕੁਰਮ, ਅਸੀਂ ਤਾਂ ਆਪਣਾ ਵਾਅਦਾ ਪੂਰਾ ਕਰ ਦਿੱਤਾ, ਹੁਣ ਤੂੰ ਆਪਣਾ ਵਾਅਦਾ ਪੂਰਾ ਕਰ। ਤੂੰ ਮੈਨੂੰ ਕਿਹਾ ਸੀਗਾ ਕਿ ਜਦੋਂ ਤੁਸੀਂ ਮਿਲੋਗੇ ਤਾਂ ਅੰਬ ਜ਼ਰੂਰ ਛਕਾਵਾਂਗਾ, ਹੁਣ ਤੂੰ ਸਾਨੂੰ ਅੰਬ ਖਵਾ। ਭਾਈ ਕੁਰਮ ਸ਼ਸ਼ੋਪੰਜ 'ਚ ਪੈ ਜਾਂਦੇ ਨੇ ਕਿ ਦਸੰਬਰ ਦਾ ਮਹੀਨਾ, ਪੋਹ ਦਾ ਮਹੀਨਾ ਤੇ ਇਸ ਮੌਸਮ ਦੇ ਵਿੱਚ ਅੰਬ ਕਿੱਥੋਂ ਲੈ ਕੇ ਆਵਾਂ? ਉਹ ਗੁਰੂ ਮਹਾਰਾਜ ਅੱਗੇ ਹੱਥ ਜੋੜ ਕੇ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ, ਇਸ ਮੌਸਮ 'ਚ ਤਾਂ ਅੰਬ ਹੁੰਦੇ ਹੀ ਨਹੀਂ, ਮੈਂ ਬਹੁਤ ਖਿਮਾ ਦਾ ਜਾਚਕ ਹਾਂ, ਮੈਂ ਤੁਹਾਨੂੰ ਅੰਬ ਕਿਵੇਂ ਖਵਾਵਾਂ? ਇਤਿਹਾਸ ਦੱਸਦਾ ਹੈ ਕਿ ਗੁਰੂ ਹਰਰਾਏ ਸਾਹਿਬ ਨੇ ਭਾਈ ਕੁਰਮ ਨੂੰ ਕਿਹਾ ਕਿ ਭਾਈ ਕੁਰਮ, ਉੱਪਰ ਦੇਖ। ਅੰਬਾਂ ਦਾ ਜਿਹੜਾ ਬੂਟਾ ਸੀਗਾ, ਦਰਖਤ ਸੀਗਾ, ਉਹ ਲੱਦਿਆ ਹੋਇਆ ਸੀ ਅੰਬਾਂ ਦੇ ਨਾਲ, ਇੰਨਾ ਫਲ ਪਿਆ ਉਹਨੂੰ। ਔਰ ਉਹ ਦੇਖ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਕੁਰਮ ਬਹਿ ਗਏ ਕਿ ਗੁਰੂ ਪਾਤਸ਼ਾਹ, ਵਾਕਈ ਜੋ ਤੁਸੀਂ ਵਾਅਦਾ ਕੀਤਾ ਸੀਗਾ ਉਹ ਤੁਸੀਂ ਨਿਭਾਇਆ ਤੇ ਮੈਂ ਜਿਹੜਾ ਵਾਅਦਾ ਕੀਤਾ ਸੀ ਉਹ ਵੀ ਤੁਹਾਡੇ ਕਰਕੇ ਹੀ ਨਿਭਣ ਜਾ ਰਿਹਾ। ਤਾਂ ਉਹ ਅੰਬ ਤੋੜ ਕੇ ਗੁਰੂ ਪਾਤਸ਼ਾਹ ਨੂੰ ਵੀ ਦਿੰਦਾ ਤੇ ਉਹ ਨਾਲ ਜਿਹੜੇ ਸਿੱਖ ਆਉਂਦੇ ਨੇ ਉਹਨਾਂ ਨੂੰ ਵੀ ਦਿੰਦਾ। ਸੋ ਇਹ ਇਸ ਥਾਂ ਤੇ ਅੱਜ ਗੁਰਦੁਆਰਾ ਅੰਬ ਸਾਹਿਬ ਮੌਜੂਦ ਹੈ। ਇੱਥੇ ਹਾਲੇ ਵੀ ਇਹ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਅੰਬਾਂ ਦੇ ਪੇੜ ਨੇ ਮੌਜੂਦ ਨੇ, ਦਸੰਬਰ ਦੇ ਵਿੱਚ ਵੀ ਇਸ ਨੂੰ ਫਲ ਲੱਗਦਾ ਹੈ। ਜ਼ਰੂਰ ਦਰਸ਼ਨ ਦੀਦਾਰੇ ਕਰਨ ਦੇ ਲਈ ਆਓ, ਗੁਰੂ ਹਰਰਾਏ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਾਖੀ ਦੇ ਵਿੱਚੋਂ ਇੱਕ ਗੱਲ ਸਾਨੂੰ ਸਿੱਖਣ ਲਈ ਜ਼ਰੂਰ ਮਿਲਦੀ ਹੈ ਕਿ ਜੇ ਤੁਹਾਡਾ ਵਿਸ਼ਵਾਸ, ਜੇ ਤੁਹਾਡਾ ਅਕੀਦਾ ਗੁਰੂ ਮਹਾਰਾਜ ਤੇ ਹੋਵੇ, ਜੇ ਸਬਰ ਤੇ ਸੰਤੋਖ ਹੋਵੇ, ਤਾਂ ਗੁਰੂ ਤੁਹਾਡਾ ਹੱਥ ਕਦੇ ਨਹੀਂ ਛੱਡਦਾ, ਗੁਰੂ ਤੁਹਾਡਾ ਲੜ ਕਦੇ ਨਹੀਂ ਛੱਡਦਾ। ਆਪਣਾ ਵਿਸ਼ਵਾਸ ਜ਼ਰੂਰ ਪੱਕਾ ਹੋਣਾ ਚਾਹੀਦਾ ਹੈ। ਮਾਫ਼ ਕਰਨਾ, ਪਰ ਅਸੀਂ ਕਈ ਵਾਰ ਦੇਖਿਆ ਕਿ ਸਾਡਾ ਵਿਸ਼ਵਾਸ ਡਗਮਗਾ ਜਾਂਦਾ ਹੈ। ਅਸੀਂ ਗੁਰੂ ਮਹਾਰਾਜ ਦੇ ਦਰ ਤੇ ਜਾਂਦੇ ਹਾਂ, ਨੱਕ ਰਗੜਦੇ ਹਾਂ, ਪਰ ਕੁਝ ਸਮੇਂ ਬਾਅਦ ਸਾਨੂੰ ਐਂ ਲੱਗਣ ਲੱਗ ਜਾਂਦਾ ਕਿ ਖੱਬੇ ਸੱਜੇ ਵੀ ਜਾ ਕੇ ਦੇਖ ਲਈਏ, ਸ਼ਾਇਦ ਉੱਥੋਂ ਹੀ ਸਾਡੀ ਇਹ ਮਨੋਕਾਮਨਾ ਪੂਰੀ ਹੋ ਜਾਏ, ਉੱਥੋਂ ਹੀ ਸਾਡੇ ਦੁੱਖ ਕੱਟੇ ਜਾਣ, ਪਰ ਅਜਿਹਾ ਨਹੀਂ ਹੁੰਦਾ। ਗੁਰੂ ਘਰ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ, ਆਸਥਾ ਰੱਖਣ ਵਾਲਿਆਂ ਦੇ ਲਈ ਇਹ ਇੱਕ ਸਪਸ਼ਟ ਉਦਾਹਰਨ ਹੈ, ਇਹ ਸਾਖੀ ਹੈ ਕਿ ਗੁਰੂ ਮਹਾਰਾਜ ਦੇਰ ਹੋ ਜੇ, ਅੰਧੇਰ ਨਹੀਂ ਹੈ, ਗੁਰੂ ਪਾਤਸ਼ਾਹ ਜ਼ਰੂਰ ਤੁਹਾਡੀ ਸੁਣਦੇ ਨੇ। ਜੇ ਸਾਖੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।